ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਵੱਡਾ ਹਨੁਮਾਨ ਮੰਦਿਰ ਵਿਖੇ ਸੰਕ੍ਰਾਂਤੀ ਦੇ ਮੌਕੇ ਤੇ ਝੰਡਾ ਲਹਿਰਾਇਆ ਗਿਆ। ਇਸ ਮੌਕੇ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਨੇ ਸ਼ਹਿਰ ਵਾਸੀਆਂ ਨੂੰ ਮੰਦਿਰ ਵਿੱਚ ਆਉਣ ਅਤੇ ਇਸ ਸਮਾਗਮ ਵਿੱਚ ਹਿੱਸਾ ਲੈਣ ਦੀ ਅਪੀਲ ਕੀਤੀ। ਇਸ ਮੌਕੇ ਡਾਕਟਰ ਰਾਕੇਸ਼ ਸ਼ਰਮਾ, ਮੈਨੇਜਰ ਅਨਿਲ ਸ਼ਰਮਾ, ਰਾਜੇਸ਼ ਕੁਮਾਰ ਬੰਟੂ, ਸਾਹਿਲ ਭਾਰਦਵਾਜ, ਸਨੀ ਕੁਮਾਰ, ਅਨਿਲ ਟੰਡਨ ਅਤੇ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ।
ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ।
ਵੀਰ ਬਜਰੰਗੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ। ਬਜਰੰਗ ਬਲੀ ਸਾਰਿਆਂ ਨੂੰ ਤੰਦਰੁਸਤੀ ਦੇਣ, ਸਭ ਸਾਰਿਆਂ ਨੂੰ ਸੁੱਖ ਸ਼ਾਂਤੀ ਦੇਣ, ਸਭ ਦਾ ਭਲਾ ਕਰਨ। ਜੈ ਸ਼੍ਰੀ ਰਾਮ।
आज मगहर महीना नया चढ़ा है, संक्रांति है। सबको बहुत बहुत बधाई, शुभ हो सबके लिए। और पिछले समय से अगर कहीं आपस में विचार, वैमनस्य, द्वेष आदि है तो सर्दी का महीना प्रारंभ होते ही उसे निकाल दीजिए। और ये मैं एक और अपील करती हूँ कि मगर का मतलब सर्दी का पूरे जोर शोर से आना है, तो आप सबके घरों में जो कोई गर्म कपड़े पड़े हैं पुराने, या आप नए खरीद कर दे सकते हैं, कम से कम दो दो चार चार कपड़े अपने आसपास जो गरीब वर्ग है, ज़रूरतमंद है, गरीबी का बोर्ड नहीं लगाना उनके, ज़रूरतमंद को चुपचाप हमने देने हैं। और इसके साथ ही एक संकल्प लीजिए कि जब आप अपने मकान या दुकान किराए देते हैं, बेच रहे हैं, उनको ही देना जो उस घर में आकर राम राम करें, ना बकरे काटे, ना गायें काटे और ना सनातन के विरुद्ध काम करें।
ਸੰਗਰਾਂਦ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਖਾਸ ਕਰ ਭੈਣ ਜੀ ਨੇ ਜੋ ਕਿਹਾ ਉਹ ਦੁਬਾਰਾ ਰਿਪੀਟ ਕਰਨ ਦੀ ਜ਼ਰੂਰਤ, ਪਰ ਮੈਂ ਜਿਹੜੇ ਸਾਡੇ ਸੰਗਰਾਂਦ ਨੂੰ ਸਾਰੇ ਸਾਥੀ ਆਉਂਦੇ ਆ, ਸਾਰੇ ਵਧਾਈ ਦੇ ਪਾਤਰ ਆ, ਹਰ ਸੰਗਰਾਂਦ ਨੂੰ ਟਾਈਮ ਨਾਲ। ਪਰ ਇਹਨਾਂ ਨੂੰ ਵੀ ਅੱਜ ਮੈਂ ਇੱਕ ਚੀਜ਼ ਕਵਾਂਗਾ ਔਰ ਅੰਮ੍ਰਿਤਸਰ ਦੀ ਜਨਤਾ ਨੂੰ ਵੀ, ਕਿਉਂਕਿ ਕੁਛ ਲੋਕ ਇੱਥੇ ਥੋ- ਕਾਫੀ ਦਿਨਾਂ ਤੋਂ ਨਾ ਮੰਦਿਰ 'ਚ ਇੱਕ ਸ਼ਿਕਾਇਤ ਆ, ਕਮੇਟੀ ਦੇ ਵੀ ਲੋਕ ਕਰਦੇ ਆ। ਅੰਮ੍ਰਿਤਸਰ ਦੀ ਜਨਤਾ ਨੂੰ ਮੈਂ ਹੱਥ ਜੋੜ ਕੇ ਅਪੀਲ ਕਰਨਾ, ਮੰਦਰ ਆਓ, ਮੰਦਰ ਨੂੰ ਜੋ ਦੇਣਾ ਹੈ ਮੰਦਰ ਕਮੇਟੀ ਨੂੰ ਦਿਓ ਜਾਂ ਇੱਥੇ ਗੱਲੇ 'ਚ ਪਾਓ। ਕੁਛ ਲੋਕ ਆਪਣੀ ਮਰਜ਼ੀ ਨਾਲ ਮੰਦਰ ਦੇ ਨਾਂ ਤੇ ਲੋਕਾਂ ਕੋਲ ਜਾ ਕੇ ਮੰਦਰ ਦੇ ਨਾਂ ਤੇ ਚੰਦਾ ਮੰਗਦੇ ਆ। ਮੇਰੀ ਹੱਥ ਜੋੜ ਕੇ ਬੇਨਤੀ ਆ, ਜੋ ਤੁਸੀਂ ਦੇਣਾ ਚਾਹੁੰਦੇ ਹੋ ਮੰਦਰ ਕਮੇਟੀ ਨੂੰ ਦਿਓ ਜਾਂ ਆ ਕੇ ਗੱਲੇ 'ਚ ਪਾਓ। ਮੰਦਰ ਦੇ ਨਾਂ ਤੇ ਕੋਈ ਆਵੇ, ਬਿਲਕੁਲ ਉਹਨੂੰ ਨਾ ਦਿਓ, ਕਿਉਂਕਿ ਇੱਥੇ ਰੋਜ਼ ਕੋਈ ਨਾ ਕੋਈ ਸ਼ਿਕਾਇਤ ਆਉਂਦੀ ਹੈ। ਜੈ ਸ਼੍ਰੀ ਰਾਮ ਜੀ। ਅੱਜ ਦੇ ਦਿਨ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਜਿਹੜੀ ਗੱਲ ਭੈਣ ਜੀ ਨੇ ਕਹੀ, ਆਪਣਾ ਘਰ-ਬਾਰ ਦੇਣ ਤੋਂ ਪਹਿਲਾਂ ਵੇਖ ਲਿਆ ਕਰੋ ਕਿਹਨੂੰ ਦੇਣ ਲੱਗੇ ਆ, ਨਹੀਂ ਤੇ ਜੋ ਦਿੱਲੀ 'ਚ ਹੋਇਆ, ਇਸ ਕਾਰਨ ਮੈਂ ਬਾਰ-ਬਾਰ ਉਹ ਲਫ਼ਜ਼ ਰਿਪੀਟ ਨਹੀਂ ਕਰਨੇ। ਸੋਚ ਸਮਝ ਕੇ ਘਰ-ਬਾਰ ਦਿਆ ਕਰੋ। ਥੋੜੇ ਜਿਹੇ ਪੈਸਿਆਂ ਦੇ ਲਾਲਚ ਨੂੰ ਆਉਣ ਵਾਲੀ ਪੀੜ੍ਹੀਆਂ ਦਾ ਹੀ ਬੇੜਾ ਗਰਕ ਨਾ ਕਰੀਏ।